ਇੱਕ ਇਹਨਾਂ ਦਾ ਹੋਰ ਹੈ, ਉਹ ਮਿੱਤਰ ਪਿਆਰੇ, ਉਹ ਐਂ ਕਰੀ ਜਾਂਦਾ ਰਹਿੰਦਾ, ਪਤਾ ਨਹੀਂ ਉਹ ਮਿੱਤਰ ਪਿਆਰੇ, ਲੈ ਦੱਸ, ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨਵਜੋਤ ਸਿੱਧੂ ਤਾਂ ਹੁਣ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ, ਉਹ ਲੱਕੜਾਂ ਲੁਕੜਾਂ ਧਰ ਕੇ, ਉਹੀ ਹੈ। ਸਹੁੰ ਲੱਗੇ, ਉਹ ਡਰਾਈਵਰ ਤੋਂ ਬਿਨਾਂ ਚੱਲੀ ਹੋਈ ਟ੍ਰੇਨ ਹੈ ਨਾ, ਪਟੜੀ ਤੋਂ ਲਹਿੰਦੀ ਹੈ, ਨੁਕਸਾਨ ਕਰੂ ਜੇ ਅੱਗੇ ਪਟੜੀ ਤੋਂ ਲਾਹੋਗੇ, ਕਿੱਥੇ ਲਾਹੋਗੇ ਉਹਨੂੰ? ਉਹ ਨਹੀਂ ਰੁਕਣੀ, ਉਹ ਬਹੁਤ ਖਤਰਨਾਕ ਟ੍ਰੇਨ ਹੈ। ਇਹਨਾਂ ਕੋਲੇ ਬੜੇ ਨਮੂਨੇ ਪਏ ਨੇ ਜੀ ਇੱਕ ਤੋਂ ਇੱਕ, ਆਪਸ ਚ ਬਣਦੀ ਨਹੀਂ। ਕਾਂਗਰਸ ਜਿਹੜੀ ਹੈ ਨਾ, ਕਿਉਂਕਿ ਮੈਂ ਤਾਂ ਮੀਟਿੰਗਾਂ ਜਾਂਦਾ ਰਿਹਾ, ਬਹੁਤ ਅਪਡੇਟਡ ਪਾਰਟੀ। ਇਹ ਗੱਲ ਮੈਨੂੰ ਅਖਿਲੇਸ਼ ਯਾਦਵ ਜੀ ਨੇ ਦੱਸੀ 15 ਦਿਨ ਪਹਿਲਾਂ। ਕਹਿੰਦੇ ਕਾਂਗਰਸ ਅਪਡੇਟ ਹੋ ਗਈ। ਮੈਂ ਕਿਹਾ ਕਮਾਲ ਹੈ ਯਾਰ, ਕੀ ਹੋ ਗਿਆ? ਕਹਿੰਦੇ ਸਪਾ ਨਾਲ ਮੀਟਿੰਗ ਸੀ ਸੀਟ ਸ਼ੇਅਰਿੰਗ ਦੀ ਯੂਪੀ ਚ, ਕਿ ਕਿੰਨੀਆਂ ਸੀਟਾਂ ਤੁਸੀਂ ਲੜਨਾ, ਕਿੰਨੀਆਂ ਤੁਸੀਂ ਲੜਨਾ। ਆ ਸੁਣ ਲਿਓ ਇਹਨਾਂ ਦੀ ਕਹਾਣੀ। ਕਹਿੰਦੇ ਇੱਕ ਸੀਟ ਮੈਂ ਸਾਥੋਂ ਮੰਗੀ, ਤਾਂ ਅਖਿਲੇਸ਼ ਯਾਦਵ ਕਹਿੰਦਾ ਵੀ देखिए ये सीट तो हमारी है। कहते नहीं जी इस बार हम लड़ेंगे। कहते नहीं ये तो सीट हमारी है। कहते नहीं हम लड़ेंगे। कहते अखिलेश कहता भगवंत भाई मैंने पूछा, चलो ठीक है दे देंगे, बंदा कौन लड़ाओगे? अखबार च भी है ये गल सर। कहते फलां सिंह यादव। अच्छा अच्छा। अखिलेश यादव ने कहा जी वो नहीं लड़ सकता। कहते क्यों? कहते जी 9.5 साल हो गए उसको मरे हुए। हाँ, ਇੰਨੇ ਅਪਡੇਟਡ ਨੇ ਸਰ, 9.5 ਸਾਲ ਪਹਿਲਾਂ ਮਰੇ ਹੋਏ ਬੰਦੇ ਵਾਸਤੇ ਟਿਕਟ ਮੰਗਣ ਚਲੇ ਗਏ ਇੱਥੇ। ਇੱਥੇ ਕੋਈ ਨਹੀਂ ਪੁੱਛਦਾ, ਅੰਨ੍ਹਾ ਖੂਹ ਹੈ, ਇੱਥੇ ਲਾਸ਼ਾਂ ਨਹੀਂ ਥਿਆਉਂਦੀਆਂ, ਇਹਨਾਂ ਨੂੰ ਕੌਣ ਪੁੱਛਦਾ? ਇੱਥੇ ਦਿੱਲੀ ਵੜਨ ਨਹੀਂ ਦਿੰਦੇ ਇਹਨਾਂ ਨੂੰ। ਇਹ ਤਾਂ ਕਾਲੀਆਂ ਕੀੜੀਆਂ ਵਾਂਗੂ ਐ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਇਹ ਕੋਈ ਡਿਸਪਲਿਨ ਨਹੀਂ, ਕੁਛ ਨਹੀਂ, ਨਾ ਅਪਡੇਟਡ ਨੇ। ਇੱਕ ਹੋਰ ਬੰਦੇ ਵਾਸਤੇ ਟਿਕਟ ਮੰਗ ਲਈ, ਉਹ ਕਹਿੰਦਾ ਯਾਰ 2 ਸਾਲ ਪਹਿਲਾਂ ਇਹ ਸਾਡੀ ਪਾਰਟੀ 'ਚ ਆ ਗਿਆ, ਤੁਸੀਂ ਫੇਰ ਟਿਕਟ ਦੇਈ ਜਾਂਦੇ ਉਹਨੂੰ। ਤੁਸੀਂ ਇਹ ਤਾਂ ਸੋਚ ਕੇ ਜਾਓ ਯਾਰ ਟਿਕਟ ਕਿਹਨੂੰ ਦੇਣੀ ਹੈ। ਬਹੁਤ ਅਪਡੇਟਡ ਹੈ ਸਰ। ਅਸਲ 'ਚ ਨਾ ਜਿਹੜੀ ਕਾਂਗਰਸ ਹੈ ਨਾ, ਉਹ ਇੱਕ ਫੀਏਟ ਕਾਰ ਹੈ। ਹੁਣ ਫੀਏਟ ਕਾਰ 'ਚੋਂ ਵਾਈਫਾਈ ਭਾਲਦੇ ਆ। ਫੀਏਟ ਕਾਰ 'ਚ ਕਿੱਥੇ ਵਾਈਫਾਈ ਲੱਗ ਜੂਗਾ ਯਾਰ? ਫੀਏਟ ਕਾਰ ਤਾਂ ਉਹ ਵਿਚਾਰੀ ਪੁਰਾਣੀ ਸੀ, ਉਹਦਾ ਰੇਡੀਏਟਰ ਜਿਹੜਾ ਹੈ ਉਹ ਇੰਨਾ ਜਿਹੜਾ ਨਮੀ ਨੂੰ ਖਿੱਚਦਾ ਸੀ, ਮੀਂਹ ਗੰਗਾ ਨਗਰ ਪੈਣ ਲੱਗਦਾ ਸੀ, ਫੀਏਟ ਪਟਿਆਲੇ ਬੰਦ ਹੋ ਜਾਂਦੀ ਸੀ। ਜਦੋਂ ਫੀਏਟ ਜਲਦੀ ਜਲਦੀ ਬੰਦ ਹੋ ਗਈ ਤਾਂ ਗੰਗਾ ਨਗਰ ਮੀਂਹ ਪੈਣ ਲੱਗ ਗਿਆ। ਉਹ ਇਹ ਕਾਂਗਰਸ ਦੀ ਹਾਲਤ ਹੈ, ਫੀਏਟ ਕਾਰ ਹੈ, ਵਾਈਫਾਈ ਲਾਉਣ ਨੂੰ ਫਿਰਦੇ, ਉਹ 'ਚ ਵਾਈਫਾਈ ਕਿੱਥੋਂ ਲੱਗ ਜੂ ਉਹ 'ਚ?
ਉਧਰੋਂ ਇੱਕ ਪਾਸੇ ਦੂਜੀ ਜਨਰੇਸ਼ਨ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗਿਆ। ਕੋਈ ਇਹਨਾਂ ਨੂੰ ਦੇਸ਼ ਦੀ ਚਿੰਤਾ ਨਹੀਂ, ਕੋਈ ਇਹਨਾਂ ਨੂੰ ਸੰਵਿਧਾਨ ਦੀ ਚਿੰਤਾ ਨਹੀਂ, ਕੋਈ ਸਪੀਕਰ ਦਾ ਮਾਣ ਨਹੀਂ, ਕੋਈ ਇੱਜ਼ਤ ਕਿਸੇ ਦੀ ਕਰਨੀ ਨਹੀਂ ਜਾਣਦੇ, ਬਸ ਹਾਏ ਹਾਏ ਮੁਰਦਾਬਾਦ।